ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਨਾਲ ਜਿਹੜਾ ਕੈਦੀਆਂ ਨੂੰ ਰੋਟੀ, ਸਬਜ਼ੀ, ਜੋ ਵੀ ਖਾਣਾ ਮਿਲਦਾ, ਉਹਦੀ ਵੀ ਚੈਕਿੰਗ ਕੀਤੀ ਕੰਟੀਨ 'ਚ ਜਾ ਕੇ। ਨਾਲ ਜਿਹੜੇ ਬੰਦੇ ਰੋਟੀ ਬਣਾਉਂਦੇ ਆ, ਰੋਟੀ ਸਰਵ ਕਰਦੇ ਆ, ਉਹਨਾਂ ਨੂੰ ਵੀ ਜੇ ਕੋਈ ਮੁਸ਼ਕਲ ਆ ਉਹਦੇ ਬਾਰੇ ਪੁੱਛਿਆ। ਜੇ ਕਈ ਇਹੋ ਜਿਹੇ ਕੈਦੀ ਹੁੰਦੇ ਆ ਜਿਹੜੇ ਗਰੀਬ ਆ ਤੇ ਕਈ ਵਾਰ ਨਿੱਕੇ ਮੋਟੇ ਕੇਸਾਂ ਦੇ ਵਿੱਚ ਹੀ ਉਹ ਆਏ ਹੁੰਦੇ ਆ ਤੇ ਉਹਨਾਂ ਨੂੰ ਵਕੀਲ ਦੀ ਪਿੱਛੋਂ ਪੈਸੇ ਨਾ ਹੋਣ ਕਰਕੇ ਉਹ ਸਹੂਲਤ ਨਹੀਂ ਮਿਲਦੀ। ਉਹ ਵੀ ਸੁਪਰਡੈਂਟ ਗੁਰਚਰਨ ਸਿੰਘ ਧਾਰੀਵਾਲ ਨੇ ਸਾਡੇ ਇੱਥੋਂ ਪਟਿਆਲੇ ਜੇਲ੍ਹ ਤੋਂ ਇਹਨਾਂ ਨੂੰ ਕਿਹਾ ਵੀ ਜੇ ਕੋਈ ਇਹੋ ਜਿਹਾ ਕੋਈ ਨਿੱਕੇ ਮੋਟੇ ਕੇਸ ਵਾਲਾ ਜਿਹਦੇ ਪਿੱਛੇ ਕੋਈ ਮੁਲਾਕਾਤ ਕਰਨੀ ਆਉਂਦਾ, ਕੋਈ ਉਹ ਖਰਚੇ ਕਰਕੇ ਵਕੀਲ ਨਹੀਂ ਕਰ ਸਕਦੇ, ਸਰਕਾਰੀ ਵਕੀਲ ਉਹਨਾਂ ਨੂੰ ਮੁਹੱਈਆ ਕਰਾ ਦਈਏ, ਕਿਉਂਕਿ ਜਿਹੜੀ ਚੀਜ਼ ਕਾਨੂੰਨ ਤਹਿਤ ਆ ਉਹਦੇ 'ਚ ਆਪਾਂ ਕਿਸੇ ਵੀ ਜਿਹੜੇ ਅੰਦਰ ਕੈਦੀ ਆ ਜਾਂ ਹਵਾਲਾਤੀ ਉਹਨਾਂ ਦੀ ਮਦਦ ਕਰ ਸਕਦੇ ਆ। ਬਾਕੀ ਇਹ ਵੀ ਇਨਸਾਨ ਨੇ। ਨਾਲ ਸਾਰਿਆਂ ਨੂੰ ਮਿਲ ਕੇ ਇਹੋ ਬੇਨਤੀ ਕੀਤੀ ਆ ਵੀ ਗਾਂਹ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਇਹੋ ਕਰੋ, ਜੋ ਪਿੱਛੇ ਹੋ ਗਿਆ ਆ ਉਹ ਹੋ ਗਿਆ ਤੇ ਗਾਂਹ ਸੁਧਰਨ ਦੀ ਕੋਸ਼ਿਸ਼ ਕਰੋ। ਇਹ ਸੁਧਾਰ ਘਰ ਨੇ ਤੇ ਸਾਡੀ ਕੋਸ਼ਿਸ਼ ਇਹੋ ਆ ਵੀ ਸੁਧਾਰ ਘਰਾਂ ਦੇ ਵਿੱਚੋਂ ਜੇਲ੍ਹਾਂ ਨਾ ਬਣਾ ਕੇ ਸਗੋਂ ਸੁਧਾਰ ਘਰ ਬਣਾ ਕੇ ਅਸੀਂ ਜਿੰਨੇ ਵੀ ਇੱਥੇ ਕੋਈ ਕੈਦੀ ਆ ਜਾਂ ਹਵਾਲਾਤੀ ਆ ਜਾਂ ਕੈਦਨਾਂ ਹਵਾਲਾਤਨਾਂ ਨੇ, ਉਹਨਾਂ ਨੂੰ ਸੁਧਾਰ ਕੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਮੁੜ ਤੋਂ ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਉਹ ਵਸੇਬਾ ਕੀਤਾ ਜਾਵੇ। ਉਹਦੇ ਤਹਿਤ ਅਸੀਂ ਇੱਥੇ ਵੀ ਪਟਿਆਲੇ ਜੇਲ੍ਹ ਦੇ ਵਿੱਚ ਵੀ I T I ਦੇ, ਵੈਲਡਿੰਗ ਦੇ, ਕੰਪਿਊਟਰ ਦੇ ਉਹ ਸਾਰੇ ਕੋਰਸ ਸ਼ੁਰੂ ਕੀਤੇ ਆ, ਜਿਹਦੇ ਤਹਿਤ ਬਿਊਟੀ ਪਾਰਲਰ ਦਾ ਕੋਰਸ ਕੁੜੀਆਂ ਵਾਸਤੇ ਉਹ ਉਹਦੇ ਵਿੱਚ ਇੱਥੇ ਸਿਖਿਆਰਥੀਆਂ ਨੇ ਦਾਖਲੇ ਵੀ ਲਏ ਆ। ਤੇ ਕੋਸ਼ਿਸ਼ ਇਹੋ ਆ ਵੀ ਜੇ ਕੋਈ ਜੇਲ੍ਹ ਦੇ ਵਿੱਚ ਆਉਂਦਾ ਆ ਤੇ ਉਹ ਇੱਥੋਂ ਕੁਝ ਸਿੱਖ ਕੇ ਜਾਵੇ ਤੇ ਘਰ ਜਾ ਕੇ ਆਪਦਾ ਕੋਈ ਨਾ ਕੋਈ ਰੁਜ਼ਗਾਰ ਹਾਸਲ ਕਰਕੇ ਆਪਦਾ ਕੰਮ ਚਲਾਵੇ। ਅੰਦਰ ਫੈਕਟਰੀ ਵੀ ਸਾਡੇ ਚੱਲਦੀ ਆ ਜਿਹਦੇ 'ਚ ਖੱਡੀਆਂ ਚੱਲਦੀਆਂ, ਪਾਵਰਾਂ ਚੱਲਦੀਆਂ, ਜਿਹਦੇ 'ਚ ਕੱਪੜਾ ਬਣਾਇਆ ਜਾਂਦਾ ਆ ਜਾਂ ਸਾਡੇ ਅੰਦਰ ਕਾਰਪੈਂਟਰ ਦਾ ਕੰਮ ਵੀ ਕਰਦੇ ਆ ਜਿਹੜੇ ਕੈਦੀ ਆ ਜਾਂ ਹਵਾਲਾਤੀ ਆ। ਬੈਂਚ, ਟੇਬਲ, ਕੁਰਸੀਆਂ, ਇੱਕ ਤੇ ਉਹਨਾਂ ਨੂੰ ਕੋਈ ਨਾ ਕੋਈ ਮਿਹਨਤ ਦੇ ਪੈਸੇ ਮਿਲਦੇ ਆ, ਇੱਕ ਜਿਹੜੇ ਕੈਦੀ ਕੰਮ ਕਰਦੇ ਆ ਉਹਨਾਂ ਦਾ ਧਿਆਨ ਪੁੱਠੇ ਪਾਸੇ ਦੀ ਜਗ੍ਹਾ ਤੇ ਚੰਗੇ ਪਾਸੇ ਲੱਗਦਾ, ਸੋਚ ਉਹਨਾਂ ਦੀ ਜਿਹੜੀ ਨੈਗੇਟਿਵ ਤੋਂ ਪੋਜ਼ਿਟਿਵ ਹੁੰਦੀ ਆ। ਤੇ ਇੱਕ ਅੰਦਰ ਨੌਜਵਾਨ ਨਾਲ ਵੀ ਗੱਲ ਕੀਤੀ, ਇੱਕ ਨੌਜਵਾਨ ਮੁੰਡਾ ਮਿਲਿਆ, ਚੰਗੇ ਪਰਿਵਾਰ ਚੋਂ ਹੀ, ਅਜੇ ਪਲੱਸ ਟੂ ਹੀ ਉਹਨੇ ਕੀਤੀ ਸੀ, ਅੱਜ ਤੋਂ ਮੈਨੂੰ ਲੱਗਦਾ ਵੀ ਪੰਜ ਛੇ ਸਾਲ ਪਹਿਲਾਂ ਦੀ ਗੱਲ ਆ। ਉਹ ਕਿਤੇ ਕੋਈ ਇੱਥੇ ਝਗੜਾ ਆਇਆ, ਸ਼ੂਟਿੰਗ ਕਰਦਾ ਸੀ, ਜਿਹੜਾ ਆਪਾਂ ਗਨ ਸ਼ੂਟਰ ਹੁੰਦੇ ਆ, ਜਿਹੜੇ ਪ੍ਰੋਫੈਸ਼ਨਲ ਸ਼ੂਟਰ, ਜਿਹੜੇ ਕਿ ਨੈਸ਼ਨਲ ਇੰਟਰਨੈਸ਼ਨਲ ਖੇਡ ਕੇ ਪੰਜਾਬ ਦਾ ਨਾਂ ਉੱਚਾ ਕਰਦੇ ਆ, ਸਾਡੇ ਦੇਸ਼ ਦਾ ਨਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਉੱਚਾ ਕਰਦੇ ਆ। ਤੇ ਉਹਦੀ ਚੰਗੀ ਗੇਮ ਹੀ ਮੁੰਡੇ ਦੀ, ਨੈਸ਼ਨਲ ਖੇਡ ਕੇ ਆਇਆ ਸੀ ਪਲੇਅਰ, ਤੇ ਗਾਂਹ ਅਜੇ ਬਾਰ੍ਹਵੀਂ ਉਹਨੇ ਕੀਤੀ ਸੀ ਤੇ ਗਾਂਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਦਾਖਲਾ ਲਿਆ ਸੀ। ਪਹਿਲਾਂ ਚੰਗੇ ਸਕੂਲ ਦੇ ਵਿੱਚ ਉਹਦੀ ਸਕੂਲਿੰਗ ਸੀ ਚੰਡੀਗੜ੍ਹ ਦੀ, ਵਿਵੇਕ ਸਕੂਲ, ਜਿਹੜਾ ਕਿ ਦੁਨੀਆ ਦੇ ਵਿੱਚ ਜਿਹੜੇ ਸਕੂਲਾਂ ਦਾ ਨਾਂ ਆ ਉਹਦੇ ਵਿੱਚ ਇਹਦਾ ਸਕੂਲ ਹੀ ਮੁੰਡੇ ਦਾ। ਤੇ ਇੱਕ ਸਿਰਫ ਨਿੱਕੇ ਜਿਹੇ ਗੁੱਸੇ ਤੋਂ ਕੋਲ ਗੰਨ ਸੀ ਤੇ ਉਹ ਕਿਤੇ ਮਾੜਾ ਜਿਹਾ ਝਗੜਾ ਆ ਤੇ ਦੋ ਜਾਣਿਆਂ ਨੂੰ ਗੋਲੀ ਮਾਰ ਕੇ ਮਾਰਤਾ, ਤੇ ਵੇਖੋ ਸਾਰੀ ਜ਼ਿੰਦਗੀ ਬਰਬਾਦ ਹੋ ਗਈ। ਹੁਣ ਘੱਟੋ ਘੱਟ ਵੀ ਜੇ ਕੈਦ ਹੋਈ ਤੇ ਘੱਟ ਤੋਂ ਘੱਟ ਵੀ ਵੀਹ ਸਾਲ ਕੈਦ ਹੋਣੀ ਆ। ਤੇ ਉਹਦੇ 'ਚ ਇਹ ਨੌਜਵਾਨ ਨਾਲ ਇਹਦਾ ਬਾਪ ਤੇ ਚੰਗੇ ਭਲੇ ਘਰ ਚੋਂ ਆ, ਦੱਸਦਾ ਪਿਆ ਸੀ ਵੀ ਸਾਡਾ ਪਰਿਵਾਰ ਵੀ ਪਿਛੋਕੜ ਵੀ ਚੰਗਾ ਪਰਿਵਾਰ ਆ, ਸਰਦਾਰਾਂ ਦਾ ਟੱਬਰ ਵੱਜਦਾ। ਤੇ ਜਦੋਂ ਕੋਈ ਵੀ ਕਿਤੇ ਝਗੜਾ ਹੁੰਦਾ ਨਾ, ਜਰਿਆ ਧਰਿਆ ਹੀ ਕੰਮ ਆਉਂਦਾ। ਹਮੇਸ਼ਾ ਆਪਣੀ ਸੋਚ ਨੂੰ ਆਪਾਂ ਪੋਜ਼ਿਟਿਵ ਬਣਾ ਕੇ ਰੱਖੀਏ। ਜੇ ਕੋਈ ਲੜ ਪਿਆ ਵਾ, ਉਹਨੂੰ ਦੋ ਚਾਰ ਪੰਜ ਸਕਿੰਟ ਜਰ ਲਓ, ਪਾਣੀ ਪੀ ਲਓ ਠੰਡਾ, ਤੁਹਾਡਾ ਮਨ ਠੰਡਾ ਹੋ ਜੇ। ਹਮੇਸ਼ਾ ਜਦੋਂ ਬੰਦਾ ਗੁੱਸਾ ਕਰਦਾ ਨਾ, ਗਰਮ ਹੁੰਦਾ, ਤੇ ਉਹ ਬੰਦੇ ਦਾ ਦਿਮਾਗ ਮਨ ਉਹ ਚੰਡਾਲ ਦਾ ਰੂਪ ਧਾਰਨ ਕਰ ਜਾਂਦਾ। ਕਈ ਨਾ ਦੋ ਚਾਰ ਸਕਿੰਟ ਦਾ ਗੁੱਸਾ ਉਹ ਪੀੜ੍ਹੀਆਂ ਦੀਆਂ ਪੀੜ੍ਹੀਆਂ ਗਰਕ ਕਰ ਦਿੰਦਾ। ਜ਼ਿੰਦਗੀ ਬੰਦੇ ਦੀ ਤੇ ਖਰਾਬ ਹੁੰਦੀ ਹੈ, ਗਾਂਹ ਬੱਚਿਆਂ ਦੀ, ਗਾਂਹ ਰਿਸ਼ਤੇਦਾਰਾਂ ਦੀ, ਰਿਸ਼ਤੇਦਾਰ ਦੂਰ ਹੋ ਜਾਂਦੇ ਆ। ਉਹ ਕਹਿ ਦਿੰਦੇ ਵੀ ਯਾਰ ਇਹ ਤੇ ਲੜਾਈਆਂ ਝਗੜੇ ਕਰਦੇ ਆ, ਇਹ ਕ੍ਰਾਈਮ ਕਰਦੇ ਆ, ਇਹ ਨਸ਼ੇ ਦਾ ਕਾਰੋਬਾਰ ਕਰਦੇ ਆ, ਜਾਂ ਇਹਨਾਂ ਨੇ ਕਤਲ ਕੀਤੇ ਆ, ਇਹਨਾਂ ਤੋਂ ਪਿੱਛੇ ਹੋ ਜਾਈਏ। ਵੇਖੋ, ਪਹਿਲੀ ਤੇ ਗੱਲ ਆਪਾਂ ਨੂੰ ਜੁਰਮ ਕਰਨਾ ਨਹੀਂ ਚਾਹੀਦਾ, ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ, ਚੰਗੇ ਕੰਮ ਕਰਨੇ ਚਾਹੀਦੇ, ਪ੍ਰਮਾਤਮਾ ਦਾ ਨਾਂ ਲੈਣਾ ਚਾਹੀਦਾ, ਜੇ ਕਰ ਸਕਦੇ ਕਿਸੇ ਦਾ ਭਲਾ ਕਰੀਏ। ਤੇ ਜਿਹੜੇ ਲੋਕ ਜੁਰਮ ਕਰਕੇ ਜੇਲ੍ਹਾਂ ਦੇ ਵਿੱਚ ਆ ਗਏ ਆ, ਤੇ ਸਾਡੀ ਕੋਸ਼ਿਸ਼ ਇਹੋ ਆ ਵੀ ਉਹਨਾਂ ਨੂੰ ਸੁਧਾਰ ਕੇ ਉਹਨਾਂ ਨੂੰ ਵਾਕਈ ਬੰਦੇ ਬਣਾ ਕੇ ਉਹਨਾਂ ਦੇ ਘਰਾਂ 'ਚ ਭੇਜੀਏ, ਤਾਂ ਜੋ ਆਪਦੇ ਪਰਿਵਾਰਾਂ ਦੇ ਵਿੱਚ ਹੱਸਦੇ ਵਸਦੇ ਖੇਡਦੇ ਤੇ ਆਪਦੇ ਪਰਿਵਾਰਾਂ ਲਈ ਰੁਜ਼ਗਾਰ ਲੈ ਕੇ ਆਉਣ, ਪੈਸੇ ਕਮਾਉਣ ਤੇ ਆਪਦੇ ਬੱਚੇ ਪਾਲਣ। ਧੰਨਵਾਦ ਜੀ।